ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe channel 'ਚ। ਅੱਜ ਆਪਾਂ ਬਣਾਵਾਂਗੇ ਜੀ ਗਾਜਰ ਦਾ ਮੁਰੱਬਾ। ਆ ਲਈਆਂ ਸੀ ਜੀ ਆਪਾਂ ਗਾਜਰਾਂ। ਗਾਜਰਾਂ ਨੂੰ ਆਪਾਂ ਛਿੱਲ ਕੇ, ਧੋ ਕੇ ਤੇ ਸੁੱਕਣੇ ਲਿਆ ਸੀ ਪਾ, ਤੇ ਇਹ ਹੁਣ ਗਈਆਂ ਜੀ ਸੁੱਕ। ਇਹਨਾਂ ਨੂੰ ਆਪਾਂ ਥੋੜੀ ਧੁੱਪ ਲਾਈ ਆ ਜੀ, ਤੇ ਆ ਜਿਹੜੀਆਂ ਗਾਜਰਾਂ ਇਹ ਜ਼ਿਆਦਾ ਤਿੱਖੀ ਧੁੱਪ ਹੋਣ ਨਾਲ ਇਦਾਂ ਦੀਆਂ ਚਿੱਟਾਪਨ ਇਹਨਾਂ ਵਿੱਚ ਆ ਜਾਂਦਾ। ਵੈਸੇ ਬਹੁਤ ਹੀ ਸੋਹਣੀਆਂ ਸੁੱਕ ਗਈਆਂ ਵਾ ਗਾਜਰਾਂ ਇਹ ਵੀ। ਤੇ ਆਪਾਂ ਹੁਣ ਇਹਨਾਂ ਦਾ ਮੁਰੱਬਾ ਬਣਾਵਾਂਗੇ। ਤੇ ਇੱਧਰ ਆਪਾਂ ਲਈ ਜੀ ਨਿੱਕੀ ਇਲਾਇਚੀ, ਤੇ ਇੱਧਰ ਆਪਾਂ ਲਈ ਜੀ ਖੰਡ। ਖੰਡ ਆਪਾਂ ਜੀ ਅੱਧਾ ਕਿਲੋ ਲਈ ਆ ਜੀ, ਤੇ ਜਿਹੜੀਆਂ ਗਾਜਰਾਂ ਵਾ ਉਹ ਆਪਾਂ ਕਿਲੋ ਲਈਆਂ ਸੀ ਜੀ। ਤੇ ਹੁਣ ਆਪਾਂ ਇਹਨਾਂ ਦਾ ਬਣਾਵਾਂਗੇ, ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ ਜੀ ਮੁਰੱਬਾ। ਤੇ ਸਭ ਤੋਂ ਪਹਿਲਾਂ ਜਿਹੜੀਆਂ ਆ ਜਿਹੜੀਆਂ ਨਿੱਕੀਆਂ ਇਲਾਇਚੀਆਂ ਲਈਆਂ ਜੀ, ਇਹਨਾਂ ਨੂੰ ਆਪਾਂ ਲਵਾਂਗੇ ਜੀ ਪੀਸ, ਤੇ ਫਿਰ ਆਪਾਂ ਬਣਾਵਾਂਗੇ ਜੀ ਮੁਰੱਬਾ। ਨਿੱਕੀ ਇਲਾਇਚੀ ਨੂੰ ਆਪਾਂ ਇਸ ਤਰ੍ਹਾਂ ਰਗੜਿਆ ਤੇ ਇਹਦਾ ਆਪਾਂ ਫਲੇਵਰ ਹੀ ਦੇਣਾ ਹੁੰਦਾ ਵਾ ਜੀ। ਤੇ ਹੁਣ ਆਪਾਂ ਲੈਣਾ ਜੀ ਸਭ ਤੋਂ ਪਹਿਲਾਂ ਇੱਕ ਚਮਚ, ਤੇ ਚਮਚ ਦੇ ਨਾਲ ਆਪਾਂ ਕਰਨੀ ਜੀ ਗਾਜਰਾਂ ਦੇ ਵਿੱਚ ਛੇਦ, ਇਸ ਤਰ੍ਹਾਂ ਕਰਕੇ। ਆਪਾਂ ਸਾਰੀਆਂ ਗਾਜਰਾਂ ਦੇ ਨਾ ਆਰ ਪਾਰ ਇਸ ਤਰ੍ਹਾਂ ਸਾਰਿਆਂ ਦੇ ਛੇਦ ਕਰ ਲੈਣੇ ਆ। ਇੱਧਰਲੀਆਂ ਦੇ ਵੀ ਕਰ ਲੈਣੇ ਆ, ਇੱਧਰ ਵਾਲੀਆਂ ਜਿਹੜੀਆਂ ਗਾਜਰਾਂ ਸੁੱਕੀਆਂ ਇਹਨਾਂ ਦੇ ਵੀ ਇੱਦਾਂ ਕਰ ਲੈਣੇ ਆ। ਆਪਾਂ ਲਾ ਲਿਆ ਸੀ ਇਸ ਤਰ੍ਹਾਂ ਚਮਚ ਨਾਲ ਛੇਦ, ਤੇ ਇੱਧਰ ਆਪਾਂ ਰੱਖ ਲਈ ਆ ਜੀ ਕੜਾਈ, ਤੇ ਇਹਨੂੰ ਆਪਾਂ ਗਰਮ ਧਰ ਦਿੱਤਾ ਵਾ। ਤੇ ਹੁਣ ਆਪਾਂ ਬਣਾਉਣੀ ਆ ਜੀ ਸਭ ਤੋਂ ਪਹਿਲਾਂ ਚਾਹਣੀ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ। ਇਸ ਤਰ੍ਹਾਂ ਕਰਕੇ ਆਪਾਂ ਪਾਣੀ ਪਾਵਾਂਗੇ। ਪਾਣੀ ਆਪਾਂ ਰੱਖ ਲਿਆ ਸੀ ਤੇ ਇਹ ਹੁਣ ਗਿਆ ਜੀ ਰਿੱਝ। ਹੁਣ ਆਪਾਂ ਇਹ 'ਚ ਪਾਵਾਂਗੇ ਜੀ ਇਲਾਇਚੀ। ਇਲਾਇਚੀ ਪਾ ਕੇ ਜੀ ਇੱਧਰ ਆਪਾਂ ਲਈ ਸੀ ਜਿਹੜੀ ਚੀਨੀ, ਚੀਨੀ ਲਈ ਸੀ ਜੀ ਆਪਾਂ ਅੱਧਾ ਕਿਲੋ। ਤੇ ਹੁਣ ਜਿਹੜੀ ਚੀਨੀ ਆ ਉਹਨੂੰ ਪਾਣੀ ਦੇ ਵਿੱਚ ਪਾ ਕੇ ਤੇ ਇਹਦੀ ਹੁਣ ਆਪਾਂ ਚਾਹਣੀ ਬਣਾਵਾਂਗੇ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਚੀਨੀ ਪਾਤੀ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੀਆਂ ਜੀ ਆਪਣੀਆਂ ਗਾਜਰਾਂ। ਲਓ ਜੀ, ਹੁਣ ਆਪਾਂ ਪਾ ਦਿੱਤੀਆਂ ਜੀ ਸਾਰੀਆਂ ਗਾਜਰਾਂ, ਤੇ ਨਾਲੇ ਤਾਂ ਹੁਣ ਇਹਨੂੰ ਉਬਾਲਾ ਆ ਜਾਣਾ ਤੇ ਨਾਲੇ ਜਿਹੜੀ ਆਪਣੀ ਚਾਹਣੀ ਆ ਉਹ ਵੀ ਬਣ ਜਾਣੀ ਆ। ਤੇ ਉਹ ਆਪਾਂ ਸਾਰੀਆਂ ਪਾਤੀਆਂ, ਤੇ ਇਸ ਦੇ ਨਾਲ ਨਾਲ ਇਹਨਾਂ ਨੂੰ ਉਬਾਲਾ ਆ ਜਾਊਗਾ ਤੇ ਨਾਲੇ ਇਸ ਵਿੱਚ ਚਾਹਣੀ ਬਣ ਜਾਊਗੀ। ਇਸ ਕਰਕੇ ਆਪਾਂ ਇਹਦੇ ਵਿੱਚ ਪਾਣੀ ਜਿਹੜਾ ਵਾ ਉਹ ਜ਼ਿਆਦਾ ਪਾਇਆ ਵਾ।
ਲਓ ਜੀ, ਇਹਨਾਂ ਨੂੰ ਆਪਾਂ ਪੰਦਰਾਂ ਮਿੰਟ ਵਾਸਤੇ ਦੇਵਾਂਗੇ ਢੱਕ ਤੇ ਪੰਦਰਾਂ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਉਬਾਲਾ ਦੇਣਾ। ਜੀ, ਜਿਹੜੇ ਆਪਾਂ ਛੇਦ ਕੀਤੇ ਸੀ, ਉਹ ਇਸ ਤਰ੍ਹਾਂ ਕੀਤੇ ਸੀ ਕਿ ਨਾਲੇ ਤਾਂ ਆਪਣੀ ਚਾਸ਼ਣੀ ਬਣ ਜਵੇ ਤੇ ਨਾਲੇ ਗਾਜਰਾਂ ਦੇ ਵਿੱਚ ਪ੍ਰੋਪਰ ਮਿੱਠਾ ਆ ਜਾਵੇ। ਇਸ ਕਰਕੇ ਆਪਾਂ ਇਹਦੇ ਛੇਦ ਕੀਤੇ ਸੀ। ਹੁਣ ਆਪਾਂ ਦੇਵਾਂਗੇ ਜੀ ਇੱਥੇ ਢੱਕਣ। ਢੱਕਣ ਦੇ ਕੇ ਤੇ ਆਪਾਂ ਇਹਨੂੰ ਪੰਦਰਾਂ ਮਿੰਟ ਵਾਸਤੇ ਗੈਸ ਤੇ ਪਕਾਵਾਂਗੇ। ਇਹ ਪੰਦਰਾਂ ਵੀਹ ਮਿੰਟ ਵਾਸਤੇ ਆਪਾਂ ਰੱਖਿਆ ਸੀ ਢੱਕਣ ਦੇ ਕੇ ਗਾਜਰਾਂ ਨੂੰ, ਤੇ ਹੁਣ ਆਪਾਂ ਜਿਹੜਾ ਗੈਸ ਸੀਗਾ ਉਹ ਪੰਦਰਾਂ ਵੀਹ ਮਿੰਟ ਤੋਂ ਬਾਅਦ ਕਰ ਦਿੱਤਾ ਸੀ ਬੰਦ, ਤੇ ਹੁਣ ਇਹ ਹੋ ਗਿਆ ਹੋਣਾ ਠੰਡਾ, ਤੇ ਹੁਣ ਆਪਾਂ ਇਹਨਾਂ ਨੂੰ ਦੇਖਦੇ ਹਾਂ। ਲਓ ਜੀ, ਮੁਰੱਬਾ ਆਪਣਾ ਬਣ ਕੇ ਰੈਡੀ ਹੋ ਗਿਆ। ਲਓ ਜੀ, ਇਹਦੀ ਜਿਹੜੀ ਚਾਸ਼ਣੀ ਆ ਉਹ ਵੀ ਚੰਗੀ ਤਰ੍ਹਾਂ ਬਣ ਗਈ ਆ, ਤੇ ਆਪਣੀਆਂ ਜਿਹੜੀਆਂ ਗਾਜਰਾਂ ਵਾ ਉਹ ਵੀ ਦੇਖੋ ਜੀ ਬਣ ਗਈਆਂ ਵਾ। ਹਾਂਜੀ, ਦੇਖੋ ਜੀ, ਆਪਣਾ ਜਿਹੜਾ ਮੁਰੱਬਾ ਉਹ ਬਿਲਕੁਲ ਰੈਡੀ ਹੋ ਗਿਆ ਆ, ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਜੀ ਸਰਵ। ਦੇਖੋ ਜੀ, ਆਪਾਂ ਇੱਕ ਡੂੰਘੇ ਵਿੱਚ ਕਰ ਲਿਆ ਜੀ ਗਾਜਰਾਂ ਵਾਲਾ ਮੁਰੱਬਾ ਸਰਵ। ਦੇਖੋ ਜੀ, ਇਹਦਾ ਕਲਰ ਵੀ ਬਹੁਤ ਵਧੀਆ ਆਇਆ ਵਾ। ਤੁਸੀਂ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਊਗੀ, ਤੇ ਮੇਰੇ ਚੈਨਲ ਨੂੰ ਕਰ ਦੇਣਾ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਦੇਣਾ ਤਾਂ ਕਿ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।